ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਢਿੱਲਵਾਂ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ, ਨੇੜੇ ਭਗਤਾ ਭਾਈ ਕਾ ਰਹਿ ਜਾਂਦਾ ਜੀ। ਭਗਤੇ ਭਾਈ ਤੋਂ ਜਿਹੜਾ ਬਾਘਾ ਪੁਰਾਣਾ ਰੋਡ ਆ ਜੀ, ਉਸ ਤੋਂ ਸੜਕ ਮੁੜਦੀ ਆ, ਮਸਾਂ ਅੱਧਾ ਕੁ ਕਿਲੋਮੀਟਰ ਹੋਊਗੀ ਜੀ।
ਹਾਂ,
ਤੇ ਬਾਕੀ ਤੁਹਾਨੂੰ ਬੋਰਡ ਦੱਸ ਜਾਣਗੇ ਜੀ ਉਸ ਸੜਕ ਤੇ। ਭਗਤਾ ਲਗਭਗ ਇੱਥੋਂ ਪੰਜ ਛੇ ਕਿਲੋਮੀਟਰ ਆ ਜੀ। ਅੱਜ ਦੀ ਵੀਡੀਓ 'ਚ ਟੋਟਲ ਤਿੰਨ ਨਗ ਆ ਜੀ ਤੇ ਤਿੰਨੇ ਹੀ ਤੋਕੜ ਗੱਭਣ ਚੈੱਕ ਪਾਸ ਆ। ਮੇਰੀ ਸਪੈਸ਼ਲ ਬੇਨਤੀ ਰਹੂਗੀ ਕਿ ਤੁਸੀਂ ਆਪਦਾ ਪਰਸਨਲ ਡਾਕਟਰ ਸਾਹਿਬਾਨ ਲਿਆ ਕੇ ਬਾਈ ਦੇ ਘਰੋਂ ਚੈੱਕ ਪਾਸ ਕਰਵਾ ਕੇ ਲੈ ਜਾਓ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ ਬਾਈ ਜੀ। ਨਾਮ ਮੇਰਾ ਅੰਮ੍ਰਿਤਪਾਲ ਆ ਵੀਰੇ, ਪਿੰਡ ਢਿੱਲਵਾਂ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਜੀ।
ਉਨਾਸੀ ਸੱਤ ਬੱਤੀ ਅਠਾਈ ਛੇ ਸੌ ਅਠਾਹਠ ਜੀ।
ਠੀਕ ਆ ਵੀਰੇ, ਤਿੰਨ ਨਗ ਆ ਜੀ ਅੱਜ।
ਹਾਂਜੀ ਬਾਈ ਜੀ।
ਹਾਂ, ਇਧਰੋਂ ਸ਼ੁਰੂ ਕਰਦੇ ਆ ਵੀਰੇ। ਸੂਆ ਕਿੰਨਵਾਂ ਜੀ?
ਸੂਆ ਵੀਰੇ ਇਹ ਹੈ ਤਾਂ ਦੂਜਾ, ਤੀਜੇ ਖਾਤਰ ਗੱਭਣ।
ਠੀਕ ਆ। ਕਿੰਨੇ ਸਮੇਂ ਦੀ ਜੀ?
ਇਹਨੂੰ ਵੀਰੇ ਦੋ ਤਿੰਨ ਦਿਨ ਘੱਟ ਆ, ਚੌਥਾ ਮਹੀਨਾ ਵੀ ਸਟਾਰਟਿੰਗ ਹੋ ਜੂ।
ਚਾਰ ਮਹੀਨੇ, ਚੌਥੇ ਮਹੀਨੇ ਦੀ ਸਟਾਰਟਿੰਗ ਹੋਣੀ ਹੈ।
ਹਾਂ, ਪਲੱਸ।
ਸਾਢੇ ਤਿੰਨਾਂ ਤੋਂ ਪਲੱਸ ਮੰਨ ਕੇ ਆ ਜੇ।
ਹਾਂ ਵੀਰੇ ਹਾਂ।
ਠੀਕ ਆ। ਦੁੱਧ ਕਿੰਨਾ ਤਿਆਰ ਆ ਜੀ?
ਦੁੱਧ ਵੀਰੇ ਗਿਆਰਾਂ ਕਿੱਲੋ ਤਿਆਰ ਹੈ ਇਹਦੇ ਥੱਲੇ, ਜੋਕ ਕੇ ਭਾਵੇਂ ਚਾਰ ਡੰਗ ਅਗਲਾ ਤਸੱਲੀ ਕਰ ਲਿਆ ਆਪਦੀ।
ਜੋਕ ਕੇ ਦੇ ਦਾਂਗੇ ਜੀ, ਆਪਣੇ ਘਰੇ ਤਸੱਲੀ ਕਰਕੇ।
ਹਾਂ ਹਾਂ।
ਇੱਕ ਚੀਜ਼ ਨੋਟ ਕਰ ਲਿਓ ਵੀਰੇ, ਵੀਡੀਓ ਬਣਾਉਣ ਦਾ ਸਮਾਂ ਤੜਕੇ ਅੱਠ ਵੱਜ ਕੇ ਤੇ ਸੰਤਾਲੀ ਮਿੰਟ ਦਾ। ਜੱਜਮੈਂਟ ਉਹ ਹਿਸਾਬ ਨਾਲ ਕਰਿਓ। ਮਾਰਨਿੰਗ ਕਿੰਨੇ ਵਜੇ ਚਵਾਈ ਹੋਈ ਸੀ ਜੀ?
ਹਾਂਜੀ, ਮਾਰਨਿੰਗ ਛੇ ਕੁ ਵਜੇ, ਸਾਢੇ ਕੁ ਛੇ ਹੋਈ ਹੈ ਬਾਈ।
ਮਾਰਨਿੰਗ ਕਿੰਨੇ ਵਜੇ ਚ? ਛੇ ਸਾਢੇ ਛੇ ਚਵਾਈ, ਯਾਨੀ ਦੋ ਘੰਟੇ ਹੋਏ ਚਵਾਈ।
ਹਾਂ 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 ਬਾਈ।
ਤੋਰ ਕੇ ਦਿਖਾ ਦਿਓ ਵੀਰੇ।
ਹਾਂਜੀ
ਬਾਈ ਦੱਸਦਾ ਕਿ ਸਾਢੇ ਤਿੰਨ ਮਹੀਨਿਆਂ ਦੀ ਕਨਫਰਮ ਚੈੱਕ ਪਾਸ ਆ, ਹੋਊਗੀ ਪਲੱਸ ਹੀ, ਤੁਸੀਂ ਚਾਹੇ ਸਾਢੇ ਤਿੰਨ ਮੰਨ ਕੇ ਆ ਜਾਓ ਜੀ। ਨੈਟ ਗਿਆਰਾਂ ਕਿੱਲੋ ਦੁੱਧ ਤਿਆਰ ਆ ਜੀ। ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀ ਚਵਾਈ ਕਰ ਸਕਦਾ ਜੀ। ਜੱਜਮੈਂਟ ਉਹ ਹਿਸਾਬ ਨਾਲ ਲਾਇਓ ਵੀ ਸ਼ਾਮ ਤੀਕਰ ਕਰਮ ਵਾਲੀ ਨੇ ਹਵਾਨਾ ਪੂਰਾ ਭਰ ਲੈਣਾ ਜੀ। ਕੋਈ ਵਪਾਰ ਦਾ ਕੰਮ ਨਹੀਂ ਜੀ, ਘਰੇਲੂ ਪਸ਼ੂ ਆ, ਦੁੱਧ ਦਾ ਕੰਮ ਆ, ਬਾਈ ਉਹਨਾਂ ਦੀ ਡੈਰੀ ਵੀ ਆ ਜੀ। ਬਾਕੀ ਥਣ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ ਜੀ। ਸੋਹਣਾ ਸਾਈਜ਼ ਆ ਥਣਾਂ ਦਾ, ਕੱਲਾ ਕੱਲਾ ਨਿਖੜਮਾ। ਲੈ ਚੱਲੀ ਵੀਰੇ, ਕੋਈ ਗੱਲ ਨਹੀਂ। ਵਜਨ ਵਜੂਦ ਵੀ ਕਰਮ ਵਾਲੀ ਦਾ ਪੂਰਾ ਚੰਗਾ। ਬਾਕੀ ਥਣ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨੇ ਆ ਜੀ। ਸੋਹਣਾ ਸਾਈਜ਼ ਆ ਥਣਾਂ ਦਾ, ਕੱਲਾ ਕੱਲਾ ਨਿਖੜਮਾ ਲੱਗਿਆ ਵਾ, ਹੱਥੀ ਚਵਾਈ ਵਾਲਾ। ਇੱਧਰਲੇ ਸਾਈਡ ਤੋਂ ਵੀ ਚੈੱਕ ਕਰ ਲਓ ਜੀ। ਲਓ, ਸੀਲ ਸਲਾਗਾ ਜੀ, ਥਣਾਂ ਦੀ ਗਾਰੰਟੀ ਹੈ, ਬੇਫਿਕਰ ਹੋ ਜਾਓ। ਉਹ ਤਾਂ ਉੱਪਰਾ ਕਰਦੀ ਸੀ ਥੋੜਾ ਜਿਹਾ, ਤਾਂ ਭੱਜਦੀ ਹੈ ਜੀ। ਜਾਇਜ਼ ਜੀ ਡਿਮਾਂਡ ਜਿਹੜੇ ਲੈਣੇ ਆ ਵੀਰੇ, ਉਹ ਵੀ ਦੱਸਿਓ ਜੀ।
ਵੀਰੇ ਚੁਤਾਲੀ ਹਜ਼ਾਰ ਰੁਪਏ ਮੁੱਲ ਆ ਲੈਣ ਦੇ।
ਆਫਰ ਹੀ ਆ ਜੀ।
ਹਾਂ ਵੀਰੇ।
ਚੁਤਾਲੀ ਹਜ਼ਾਰ ਰੁਪਇਆ ਬਾਈ ਕਹਿੰਦਾ ਡਿਮਾਂਡ ਆ, ਜਿਹੜਾ ਲੈ ਗਿਆ ਲੈ ਗਿਆ ਤੇ ਜਿਹੜਾ ਰਹਿ ਗਿਆ ਰਹਿ ਗਿਆ, ਜਾਇਜ਼ ਡਿਮਾਂਡ ਆ।
ਹਾਂ,
ਦੋ ਨੰਬਰ ਜਰਸੀ ਵੈੜ ਵੀਰੇ, ਇਹਦਾ ਸੂਆ ਕਿੰਨਵਾਂ ਜੀ?
ਇਹਦਾ ਵੀ ਵੀਰੇ ਤੀਜਾ ਹੀ ਇਹਦਾ।
ਠੀਕ ਆ ਜੀ।
ਹਾਂਜੀ।
ਕਿੰਨੇ ਸਮੇਂ ਦੀ ਗੱਭਣ ਆ ਜੀ ਇਹ?
ਇਹ ਸਾਢੇ ਪੰਜਾਂ ਮਹੀਨਿਆਂ ਦੀ ਹੈ ਵੀਰੇ।
ਚੈੱਕ ਪਾਸ ਆ।
ਹਾਂਜੀ।
ਦੁੱਧ ਕਿੰਨਾ ਤਿਆਰ ਆ?
ਦੁੱਧ ਇਹਦੇ ਥੱਲੇ ਪੰਜ ਸਾਢੇ ਪੰਜ ਕਿੱਲੋ ਹੋਊ ਬਾਈ।
ਪੰਜ ਮੰਨ ਕੇ ਆ ਜੀ।
ਹਾਂਜੀ।
ਠੀਕ ਆ ਜੀ।
ਹਾਂਜੀ।
ਤੋੜ ਕੇ ਦਿਖਾ ਦੀ ਵੀਰੇ, ਥਣਾਂ ਦੀ ਇਹਦੀ ਵੀ ਗਾਰੰਟੀ ਆ।
ਓਕੇ ਆ ਵੀਰੇ ਜਮਾ।
ਠੀਕ ਆ। ਸਾਢੇ ਪੰਜ ਮਹੀਨਿਆਂ ਦੀ, ਸਾਢੇ ਪੰਜ ਮਹੀਨਿਆਂ ਦੀ ਕਨਫਰਮ ਚੈੱਕ ਪਾਸ ਆ ਤੀਜੇ ਸੂਏ ਵਾਸਤੇ ਜੀ।
ਹਾਂਜੀ।
ਜਰਸੀ ਚ ਆ ਜਾਂਦੀ ਤਾਂ ਸੱਜਰ ਦਾ ਵੀਰੇ ਕੀ ਰਿਕਾਰਡ ਰਿਹਾ ਜੀ ਇਹਦਾ?
ਸੱਜਣ ਦਾ ਵੀਰੇ ਅਠਾਰਾਂ ਵੀਹ ਕਿੱਲੋ ਰਿਹਾ।
ਠੀਕ ਆ।
ਹਾਂ।
ਮੱਝਾਂ ਵਰਗਾ ਹੀ ਪਿਆ ਹੋਊ ਕਰਮ ਵਾਲੀ ਨੇ ਸੰਘਣਾ।
ਹਾਂਜੀ।
ਮੋੜ ਲਿਆਈ ਵੀਰੇ।
ਵੀਡੀਓ ਆਪਣੇ ਕੋਲੇ ਪਈ ਆ, ਕਿਸੇ ਨੇ ਸੱਜਰ ਦੀ ਲੈਣੀ ਹੋਈ ਉਹ ਵੀ ਦਿਖਾ ਦਾਂਗੇ।
ਠੀਕ ਆ। ਲਓ ਜੀ, ਬਾਈ ਕੋਲ ਸਾਰਾ ਹੀ ਰਿਕਾਰਡ ਮਿਲ ਜੂਗਾ ਕਿਉਂਕਿ ਦੁੱਧ ਦਾ ਕੰਮ ਆ।
ਹਾਂ।
ਸਤਾਰਾਂ ਅਠਾਰਾਂ ਕਿਲੋ ਬਾਈ ਦੱਸਦਾ ਇਹ ਆਪਣਾ
ਬੱਛੀ ਇਹਦੀ ਆ ਖੜੀ ਆ ਸਾਹਮਣੇ।
ਬੱਚੀ ਜੀ ਇਹਦੀ।
ਹਾਂ।
ਠੀਕ ਆ, ਇਹ ਨਹੀਂ ਦੇਣੀ, ਪਹਿਲਾਂ ਦੱਸ ਦਿੰਨੇ ਆ।
ਹਾਂਜੀ।
ਇਹ ਬਾਈ ਜੀ ਰੱਖੀ ਹੋਈ ਆ ਜੀ। ਬਾਕੀ ਚੈੱਕ ਕਰ ਸਕਦੇ ਹੋ, ਸੋਹਣਾ ਸਾਈਜ਼ ਆ ਥਣਾਂ ਦਾ, ਸੀਲ ਸਲੱਗ ਫੁੱਲ ਆ ਜੀ।
ਹਾਂਜੀ।
ਤੇ ਜਾਇਜ਼ ਜੀ ਡਿਮਾਂਡ ਇਹਦੀ ਜੀ
ਇਹਦਾ ਵੀਰੇ ਪੰਤਾਲੀ।
ਪੰਤਾਲੀ ਹਜ਼ਾਰ ਜੀ, ਹੋ ਜੂ ਥੋੜਾ ਘਣਾ ਮਾਨਤਾਨ।
ਹਾਂਜੀ। ਹਾਂ, ਮਾਨ ਤਾਨ ਕਰ ਦਾਂਗੇ।
ਠੀਕ ਆ, ਇਹਦੀ ਡਿਮਾਂਡ ਪੰਤਾਲੀ ਹਜ਼ਾਰ ਰੁਪਈਆ, ਵਿੱਚੋਂ ਮਾਨਤਾਨ ਹੋ ਜੂਗਾ ਜੀ। ਅੱਗੇ ਵੀਰੇ ਸਿੰਗਾਂ ਵਾਲੀ ਵਹਿੜ ਆ ਗਈ, ਕੱਦ ਕਾਠ ਦੀ ਵੱਡੀ ਆ।
ਹਾਂਜੀ।
ਇਹ ਕਿੰਨੇ ਸਮੇਂ ਦੀ ਗੱਭਣ ਆ ਜੀ?
ਇਹ ਇਹਨੂੰ ਵੀਰੇ ਚੌਥਾ ਲੱਗ ਗਿਆ ਤੇ ਛੇ ਸੱਤ ਦਿਨ ਹੋ ਗਿਆ ਅੱਜ ਉੱਤੋਂ ਦੀ।
ਚਾਰ ਮਹੀਨਿਆਂ ਦੀ।
ਹਾਂਜੀ।
ਠੀਕ ਆ।
ਹਾਂਜੀ।
ਤੇ ਕਿੰਨਾ ਦੁੱਧ ਆ ਵੀਰੇ?
ਹੁਣ ਵੀਰੇ ਤੇਰਾਂ ਤੋਂ ਚੌਦਾਂ ਕਿੱਲੋ ਹੋਊ, ਸੱਜਰ ਦਾ ਤਾਂ ਹੈਗਾ ਤੀਹ ਬੱਤੀ ਕਿੱਲੋ ਦਾ ਰਿਕਾਰਡ, ਇਹਦੀ ਵੀ ਵੀਡੀਓ ਦੇ ਦਾਂਗੇ।
ਤੀਹ ਬੱਤੀ। ਇਹਦੀ ਵੀ ਵੀਡੀਓ ਦੇ ਦਾਂਗੇ, ਸਾਰਾ ਪ੍ਰੂਫ ਮਿਲ ਜੂ।
ਹਾਂ। ਹਾਂ।
ਤੇ ਸੈਂਗਾ ਮਾਰਦੀ ਮੂਰਦੀ ਤਾਂ ਨਹੀਂ?
ਨਾ ਨਾ ਨਾ, ਕੋ ਕਰੀ ਜਾਓ, ਕੋਈ ਚੱਕਰ ਹੀ ਨਹੀਂ।
ਠੀਕ ਆ। ਥਣਾਂ ਦੀ ਵੀ ਗਾਰੰਟੀ ਆ ਜੀ।
ਹਾਂਜੀ।
ਤੋਰ ਕੇ ਦਿਖਾ ਦੀ ਵੀਰੇ।
ਜ਼ਰੂਰ ਬਾਈ।
ਕੱਦ ਕਾਠ ਵੱਡਾ ਆ ਜਾਂਦਾ ਜੀ। ਚਾਰ ਮਹੀਨਿਆਂ ਦੀ ਕਨਫਰਮ ਚੈੱਕ ਪਾਸ ਆ ਜੀ। ਉਹ ਤੁਸੀਂ ਆਪਦਾ ਡਾਕਟਰ ਨਾਲ ਲੈ ਕੇ ਆਓ। ਤੀਹ ਬੱਤੀ ਕਿਲੋ ਦਾ ਬਾਈ ਦੱਸਦਾ ਸੱਜਰ ਦਾ ਰਿਕਾਰਡ ਆ। ਅੱਜ ਦਾ ਦੁੱਧ ਜਿਹੜਾ ਹੈਗਾ ਉਹ ਤੇਰਾਂ ਤੋਂ ਚੌਦਾਂ ਕਿਲੋ ਆ ਜੀ। ਥਣਾਂ ਦੀ ਗਾਰੰਟੀ ਆ, ਬੇਫਿਕਰ ਹੋ ਜਾਓ। ਜੱਜਮੈਂਟ ਵੀਰੇ ਉਹ ਹਿਸਾਬ ਨਾਲ ਲਾਇਓ ਬਈ, ਮਾਰਨਿੰਗ ਦੇ ਟਾਈਮ ਹੀ ਆਪਾਂ ਵੀਡੀਓ ਕਵਰ ਕੀਤੀ ਆ ਤੇ ਸ਼ਾਮ ਨੂੰ ਕਰਦੇ ਤਾਂ ਹਵਾਨੇ ਐਂਡ ਸੋਹਣੇ ਭਰੇ ਹੋਣੇ ਸੀਗੇ। ਦੁੱਧ ਦੀ ਬਾਈ ਕਹਿੰਦਾ ਗਾਰੰਟੀ ਹੋਊਗੀ, ਜਿੰਨਾ ਕਹਿਤਾ ਓਨਾ ਹੀ ਨਿਕਲੂ। ਤੁਸੀਂ ਆਪਦਾ ਜੋਖ ਕੇ ਲੈ ਜਾਓ ਸ਼ਾਮ ਨੂੰ ਜੀ। ਬਾਕੀ ਚਾਰ ਹੀ ਥਣ, ਫੋੜ ਸ਼ਾਂਕ ਭੂਰਾ ਵੀ ਨਹੀਂ ਜੀ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦਾ ਪਚਵੰਜਾ ਵੀਰੇ।
ਪਚਵੰਜਾ ਹਜ਼ਾਰ ਜੀ, ਹੋ ਜੂ ਥੋੜਾ ਘਣਾ ਮਾਨਤਾਨ।
ਹਾਂਜੀ। ਮਾਨ ਤਾਨ ਹੋ ਜੂ। ਹਾਂਜੀ।
ਇਹਦੀ ਡਿਮਾਂਡ ਪਚਵੰਜਾ ਹਜ਼ਾਰ ਰੁਪਈਆ, ਵਿੱਚੋਂ ਮਾਨਤਾਨ ਬਾਈ ਕਹਿੰਦਾ ਕਰ ਦਾਂਗੇ ਜੀ। ਬਾਕੀ ਥਣ ਸਾਰਿਆਂ ਦੇ ਟੌਪ ਦੇ ਆ, ਫੋੜ ਸ਼ਾਂਕ ਭੂਰਾ ਵੀ ਨਹੀਂ, ਇਹਦੇ ਵੀ ਚੈੱਕ ਕਰ ਸਕਦੇ ਹੋ ਨੇੜੇ ਤੋਂ। ਸੋਹਣਾ ਸਾਈਜ਼ ਆ ਥਣਾਂ ਦਾ। ਜਿਹਨੂੰ ਕੋਈ ਵੀ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।